ਹਾਂਜੀ, ਇਸ ਵੀਡੀਓ ਦੇ ਵਿੱਚ ਗੱਲ ਤਾਂ ਬਹੁਤ ਛੋਟੀ ਹੈ, ਪਰ ਇਹਨੂੰ ਸਮਝਣ ਤੇ ਤੇ ਇਹਨੂੰ ਇੰਪਲੀਮੈਂਟ ਕਰਨ ਤੇ ਬਹੁਤ ਟਾਈਮ ਤੇ ਜੱਦੋ-ਜਹਿਦ ਲੱਗਦਾ ਹੈਗਾ। ਜਿਵੇਂ ਆਪਾਂ ਕੋਈ ਵੀ ਟ੍ਰੇਡ ਲੈਂਦੇ ਹਾਂ ਤੇ ਉਹਦੇ ਵਿੱਚ ਆਪਣਾ ਲਾਸ ਹੁੰਦਾ, ਆਪਾਂ ਕੀ ਕਰਦੇ ਹਾਂ? ਜਦੋਂ ਆਪਣਾ ਪ੍ਰੋਫਿਟ 'ਚ ਹੋ ਜਾਂਦਾ ਵੀ ਆਪਾਂ ਨੂੰ ਵੀ ਦੋ ਚਾਰ ਸੌ ਪੰਜ ਸੌ ਰੁਪਏ ਦੇਣ ਲੱਗ ਜੇ ਟ੍ਰੇਡ, ਆਪਾਂ ਉਹਨੂੰ ਕੱਟ ਕਰ ਦਿੰਦੇ ਹਾਂ। ਉਹਦੇ ਨਾਲ ਆਪਾਂ ਕੀ ਕਰਨਾ ਹੁੰਦਾ? ਉਹਨੂੰ ਆਪਾਂ ਟ੍ਰੇਲ ਕਰਨਾ ਹੁੰਦਾ ਪ੍ਰੋਫਿਟ ਨੂੰ, ਟ੍ਰੇਲਿੰਗ ਐਸ ਐਲ ਲਾਉਣਾ ਚਾਹੀਦਾ ਉਹਦੇ ਤੇ। ਤੇ ਜਿਹੜਾ ਲੂਜ਼ ਟ੍ਰੇਡ ਹੁੰਦੀ ਹੈ, ਉਹਨੂੰ ਆਪਾਂ ਕੱਟ ਕਰਨਾ ਹੁੰਦਾ। ਆਪਾਂ ਕਰਦੇ ਕੀ ਹੈ? ਇਸਦੇ ਉਲਟ ਕਰਦੇ ਹਾਂ। ਜਿਹੜੀ ਤਾਂ ਪ੍ਰੋਫਿਟ ਵਾਲੀ ਟ੍ਰੇਡ ਹੁੰਦੀ ਹੈ, ਉਹਨੂੰ ਤਾਂ ਆਪਾਂ ਵੀ ਛੋਟਾ ਜਿਹਾ ਟਾਰਗੇਟ ਤੇ ਕੱਟ ਕਰ ਦਿੰਦੇ ਹਾਂ। ਜਿਹੜੀ ਆਪਣੀ ਆਪਣੀ ਲਾਸ ਵਾਲੀ ਟ੍ਰੇਡ ਹੁੰਦੀ ਹੈ, ਉਹਨੂੰ ਆਪਾਂ ਹੋਲਡ ਕਰ ਲੈਂਦੇ ਹਾਂ। ਇਹੀ ਆਪਣਾ ਬਹੁਤ ਵੱਡਾ ਰੀਜ਼ਨ ਹੈ। ਜੇ ਆਪਾਂ ਇਹਨੂੰ ਇੰਪਲੀਮੈਂਟ ਕਰੀਏ ਵੀ ਆਪਾਂ ਲਾਸ ਵਾਲੀ ਟ੍ਰੇਡ ਨੂੰ ਕੱਟ ਕਰਨਾ, ਪ੍ਰੋਫਿਟ ਵਾਲੀ ਨੂੰ ਟ੍ਰੇਲ ਕਰਨਾ, ਜੇ ਆਪਾਂ ਇਹੀ ਇੰਪਲੀਮੈਂਟ ਕਰਕੇ ਚੱਲੀਏ ਤਾਂ ਆਪਾਂ ਪ੍ਰੋਫਿਟੇਬਲ ਟ੍ਰੇਡਰ ਉੱਦਾਂ ਹੀ ਬਣ ਜਾਵਾਂਗੇ। ਪਰ ਇਹਨੂੰ ਟ੍ਰੇਡ ਨੂੰ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਇਹਨੂੰ ਆਪਾਂ ਇੰਪਲੀਮੈਂਟ ਕਰਨਾ ਬਹੁਤ ਹੀ ਔਖਾ।